ਹੈਲੋ एਵਰੀਵਨ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਯਮੀ ਰੈਸਪੀ ਸ਼ੇਅਰ ਕਰਾਂਗੀ, ਜੋ ਛੋਟੇ ਵੱਡੇ ਸਭ ਨੂੰ ਹੀ ਪਸੰਦ ਆਣੇ ਵਾਲੀ ਹੈ। ਇਹ ਰੈਸਪੀ ਤੁਸੀਂ ਬੱਚਿਆਂ ਦੇ ਲੰਚ ਬਾਕਸ 'ਚ ਵੀ ਬਣਾ ਕੇ ਦੇ ਸਕਦੇ ਹੋ। ਮੇਰੀ ਗਰੰਟੀ, ਬੱਚੇ ਪੂਰਾ ਲੰਚ ਬਾਕਸ ਫਿਨਿਸ਼ ਕਰਕੇ ਆਣਗੇ। ਬਹੁਤ ਹੀ ਯਮ ਬਣ ਕੇ ਤਿਆਰ ਹੁੰਦੀ ਹੈ। ਸਾਨੂੰ ਮੰਮਾ ਨੂੰ ਰੋਜ਼ ਰੋਜ਼ ਯਹੀ ਟੈਨਸ਼ਨ ਰਹਿੰਦੀ, ਮਾਰਨਿੰਗ ਬੱਚਿਆਂ ਨੂੰ ਐਸਾ ਲੰਚ ਬਾਕਸ 'ਚ ਕੀ ਦਈਏ ਜੋ ਕਿ ਬੱਚੇ ਪੂਰਾ ਲੰਚ ਬਾਕਸ ਫਿਨਿਸ਼ ਕਰਕੇ ਆਣ। ਤੁਸੀਂ ਇਹ ਵਾਲੀ ਰੈਸਪੀ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਅੱਜ ਮੈਂ ਇੱਥੇ ਬਣਾ ਰਹੀ ਡਬਲ ਚੀਜ਼ ਬੋਲ, ਜੋ ਕਿ ਬਹੁਤ ਹੀ ਯਮ ਬਣ ਕੇ ਤਿਆਰ ਹੁੰਦੇ, ਬੱਚਿਆਂ ਦੇ ਤੇ ਫੇਵਰਟ ਹੁੰਦੇ। ਚੀਜ਼ ਤਾਂ ਵੈਸੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦਾ। ਇਹ ਬੱਚੇ ਛੱਡੋ, ਵੱਡਿਆਂ ਨੂੰ ਵੀ ਪਸੰਦ ਆਣੇ ਵਾਲੀ ਰੈਸਿਪੀ ਹੈ। ਇਹ ਤੁਸੀਂ ਇੱਕ ਵਾਰ ਕਿਸੇ ਨੂੰ ਬਣਾ ਕੇ ਖਵਾ ਦਿੱਤੀ ਨਾ, ਉਹ ਬਾਰ-ਬਾਰ ਤੁਹਾਡੇ ਕੋਲ ਇਸੇ ਦੀ ਹੀ ਡਿਮਾਂਡ ਕਰੇਗਾ ਤੇ ਬਾਰ-ਬਾਰ ਤੁਹਾਨੂੰ ਬਣਾਉਣ ਨੂੰ ਬੋਲੇਗਾ। ਇਹ ਤੁਸੀਂ ਬੱਚਿਆਂ ਦੇ ਲੰਚ ਬਾਕਸ ਲਈ ਬਣਾ ਕੇ ਤਿਆਰ ਕਰ ਰਹੇ ਹੋ, ਫਿਰ ਤੁਸੀਂ ਕੁਝ ਤਿਆਰੀ ਰਾਤੀ ਕਰਕੇ ਵੀ ਰੱਖ ਸਕਦੇ ਹੋ, ਜਿਵੇਂ ਕਿ ਰਾਤੀ ਆਲੂ ਨੂੰ ਬੋਇਲ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਮੈਂ ਇੱਕ ਕੌਲੀ ਲੈ ਲਈ ਫਰੋਜ਼ਨ ਸਵੀਟਸ ਕੋਰਨ ਦੀ। ਉਹਨੂੰ ਪਤੀਲੇ 'ਚ ਪਾਣੀ ਪਾ ਕੇ ਇਹਨਾਂ ਨੂੰ ਗੈਸ 'ਤੇ ਰੱਖ ਦਿੱਤਾ ਸੀ ਬੋਇਲ ਹੋਣ ਲਈ, ਤਾਂ ਕਿ ਸਾਡੇ ਸਵੀਟਸ ਕੋਰਨ ਥੋੜ੍ਹੇ ਜਿਹੇ ਸੌਫਟ ਹੋ ਜਾਣ। ਜਦੋਂ ਤੱਕ ਸਵੀਟਸ ਕੋਰਨ ਨੂੰ ਬੋਇਲ ਆਉਂਦਾ, ਉਦੋਂ ਤੱਕ ਅਸੀਂ ਬਾਕੀ ਦੀ ਤਿਆਰੀ ਕਰ ਲੈਂਦੇ ਹਾਂ। ਮੈਂ ਇੱਥੇ ਆਲੂ ਨੂੰ ਮਾਰਨਿੰਗ 'ਚ ਹੀ ਬੋਇਲ ਕਰਕੇ ਰੱਖ ਦਿੱਤਾ ਸੀ ਤੇ ਆਲੂ ਠੰਡੇ ਹੋ ਗਏ ਸੀ, ਇੱਥੇ ਹੀ ਆਲੂ ਨੂੰ ਛਿੱਲ ਲਿਆ ਸੀਗਾ। ਹੁਣ ਸਵੀਟਸ ਕੋਰਨ ਨੂੰ ਚੈੱਕ ਕਰ ਲੈਂਦੇ, ਓਵਨ ਨੂੰ ਇੱਕ ਵਧੀਆ ਉਬਾਲ ਆ ਗਿਆ ਸੀ, ਸੌਫਟ ਹੋ ਗਏ ਸੀ, ਮੈਂ ਚੈੱਕ ਕਰ ਲਿਆ ਸੀ। ਹੁਣ ਗੈਸ ਦੀ ਫਲੇਮ ਨੂੰ ਕਰ ਦਿੰਦੇ ਹਾਂ ਬੰਦ ਤੇ ਇਹਨੂੰ ਛੰਨੀ 'ਚ ਪਾ ਕੇ ਅਸੀਂ ਛਾਣ ਲੈਂਦੇ ਤਾਂ ਕਿ ਇਹਦਾ ਕੁਕਿੰਗ ਪ੍ਰੋਸੈਸ ਰੁਕ ਜਾਏਗਾ। ਇਹਨੂੰ ਮੈਂ ਛੰਨੀ 'ਚ ਪਾ ਕੇ ਛਾਣ ਦਿੱਤਾ ਸੀ, ਪਾਣੀ ਸਾਰਾ ਇਹਦਾ ਨਿਕਾਲ ਦਿੱਤਾ ਸੀ। ਹਾਲੇ ਬਹੁਤ ਜ਼ਿਆਦਾ ਗਰਮ, ਠੰਡੇ ਹੋਣਗੇ, ਫਿਰ ਇਹਨੂੰ ਚੋਪਰ 'ਚ ਪਾ ਕੇ ਚੋਪ ਕਰ ਲਾਂਗੇ। ਉਦੋਂ ਤੱਕ ਅਸੀਂ ਇੱਥੇ ਆਲੂ ਨੂੰ ਨਾ ਛਿੱਲ ਕੇ ਰੱਖ ਲਿਆ ਸੀਗਾ ਤੇ ਆਲੂ ਨੂੰ ਹੀ ਇੱਥੇ ਗ੍ਰੇਟਰ ਨਾਲ ਗ੍ਰੇਟ ਕਰ ਲੈਂਦੇ ਤੇ ਆਲੂ ਨੂੰ ਮੋਟੇ ਵਾਲੀ ਸਾਈਡ ਤੋਂ ਹੀ ਅਸੀਂ ਗ੍ਰੇਟ ਕਰਾਂਗੇ। ਤੁਸੀਂ ਚਾਹੋ ਤੇ ਆਲੂ ਨੂੰ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ, ਬਸ ਆਲੂ ਵਿੱਚ ਕੋਈ ਲੰਪਸ ਵਗੈਰਾ ਨਹੀਂ ਰਹਿਣੇ ਚਾਹੀਦੇ। ਇੱਥੇ ਮੈਂ ਪੰਜ ਤੋਂ ਛੇ ਲਏ ਸੀ ਬੋਇਲ ਕੀਤੇ ਆਲੂ। ਇੱਥੇ ਮੈਂ ਆਲੂ ਨੂੰ ਗ੍ਰੇਟ ਕਰ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਹੁਣ ਆਲੂ ਨੂੰ ਰੱਖ ਦਿੰਦੇ ਸਾਈਡ ਤੇ, ਥੋੜ੍ਹੀ ਇੱਥੇ ਸਬਜ਼ੀ ਵਗੈਰਾ ਕੱਟ ਲੈਂਦੇ ਹਾਂ। ਇੱਕ ਛੋਟੇ ਸਾਈਜ਼ ਦੀ ਮੈਂ ਲਈ ਸ਼ਿਮਲਾ ਮਿਰਚ, ਉਹਨੂੰ ਮੈਂ ਇੱਥੇ ਬਾਰੀਕ ਕੱਟ ਦੇਵਾਂਗੀ। ਜਿੰਨਾ ਬਾਰੀਕ ਹੋਏਗਾ, ਉਨਾ ਬਾਰੀਕ ਮੈਂ ਸ਼ਿਮਲਾ ਮਿਰਚ ਨੂੰ ਇੱਥੇ ਕੱਟ ਦੇਵਾਂਗੀ। ਤੁਸੀਂ ਚਾਹੋ ਤਾਂ ਚੋਪਰ 'ਚ ਪਾ ਕੇ ਸ਼ਿਮਲਾ ਮਿਰਚ ਨੂੰ ਚੋਪ ਕਰ ਸਕਦੇ ਹੋ। ਤੁਸੀਂ ਇਹ 'ਚ ਗਾਜਰ ਪਾਉਣਾ ਚਾਹੁੰਦੇ, ਤੁਸੀਂ ਇੱਕ ਗਾਜਰ ਲੈ ਕੇ ਉਹਨੂੰ ਗ੍ਰੇਟ ਕਰਕੇ ਪਾ ਸਕਦੇ ਹੋ। ਅਗਰ ਪਿਆਜ਼ ਪਾਉਣਾ ਚਾਹੁੰਦੇ, ਇੱਕ ਛੋਟਾ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਕੇ ਉਹਨੂੰ ਬਾਰੀਕ ਕੱਟ ਕੇ ਪਾ ਸਕਦੇ ਹੋ। ਹੁਣ ਇੱਥੇ ਮੈਂ ਦੋ ਤੋਂ ਤਿੰਨ ਹਰੀ ਮਿਰਚ ਲਈ, ਉਹਨੂੰ ਮੈਂ ਜਿੰਨਾ ਬਾਰੀਕ ਹੋਇਆ ਉਨਾ ਬਾਰੀਕ ਮੈਂ ਇੱਥੇ ਕੱਟ ਦਿੱਤਾ ਸੀ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ, ਤੁਸੀਂ ਕਿੰਨਾ ਸਪਾਈਸ ਖਾਣਾ ਪਸੰਦ ਕਰਦੇ ਹੋ। ਹੁਣ ਇੱਧਰ ਮੈਂ ਲੈ ਲਿਆ ਸੀਗਾ ਚੋਪਰ। ਸਵੀਟਸ ਕੋਰਨ ਹੋ ਗਏ ਸੀ ਠੰਡੇ, ਨੂੰ ਚੋਪਰ 'ਚ ਪਾ ਕੇ ਆਪਾਂ ਚੋਪ ਕਰ ਲਵਾਂਗੇ। ਬਿਲਕੁਲ ਅਸੀਂ ਇਹਦਾ ਮਹੀਨ ਪੇਸਟ ਨਹੀਂ ਬਣਾ ਕੇ ਤਿਆਰ ਕਰਨਾ, ਥੋੜ੍ਹਾ ਇਹਨੂੰ ਦਰਦਰਾ ਬਣਾ ਕੇ ਤਿਆਰ ਕਰਾਂਗੇ, ਜੋ ਕਿ ਖਾਣੇ 'ਚ ਬਹੁਤ ਹੀ ਟੇਸਟੀ ਲੱਗਦਾ। ਤੁਸੀਂ ਚਾਹੋ ਤਾਂ ਮਿਕਸੀ 'ਚ ਵੀ ਇਹਨੂੰ ਪਲਸ ਮੋਡ ਤੇ ਚਲਾ ਕੇ ਦਰਦਰਾ ਪੀਸ ਸਕਦੇ ਹੋ। ਇੱਥੇ ਅਸੀਂ ਇਹਨੂੰ ਪੀਸ ਲਿਆ ਦਰਦਰਾ, ਇਹਨੂੰ ਰੱਖ ਦੇਣੇ ਸੀ ਸਾਈਡ ਤੇ। ਹੁਣ ਅਸੀਂ ਲੈ ਲੈਣੇ ਜੋ ਗ੍ਰੇਟ ਕਰਕੇ ਰੱਖੇ ਸੀ ਆਲੂ, ਉਹ ਲੈ ਲਾਂਗੇ। ਉਹ ਤੇ 2 ਚਮਚ ਪਾ ਦਾਂਗੇ ਸਵੀਟਸ ਕੋਰਨ ਜੋ ਅਸੀਂ ਗ੍ਰੇਟ ਕਰਕੇ ਰੱਖੇ ਸੀ। ਨਾਲ ਹੀ ਪਾ ਦਾਂਗੇ ਸ਼ਿਮਲਾ ਮਿਰਚ ਬਾਰੀਕ ਕੱਟੀ, ਹਰੀ ਮਿਰਚ ਬਾਰੀਕ ਕੱਟੀ ਹੋਈ, ਚਾਰ ਤੋਂ ਪੰਜ ਮੈਂ ਕਲੀਆਂ ਲਈਆਂ ਲਸਣ ਦੀਆਂ, ਉਹਨੂੰ ਇਸ ਤਰੀਕੇ ਨਾਲ ਗ੍ਰੇਟ ਕਰਕੇ ਅਸੀਂ ਪਾ ਦਾਂਗੇ। ਲਸਣ ਜ਼ਰੂਰ ਪਾਣਾ, ਉਹਦਾ ਟੇਸਟ ਔਰ ਫਲੇਵਰ ਦੋਨੋਂ ਬਹੁਤ ਹੀ ਵਧੀਆ ਆਵੇਗਾ। ਜੇ ਤੁਸੀਂ ਗਾਜਰ ਪਾਣਾ ਚਾਹੁੰਦੇ, ਇੱਥੇ ਤੁਸੀਂ ਗਾਜਰ ਨੂੰ ਗ੍ਰੇਟ ਕਰਕੇ ਪਾ ਸਕਦੇ ਹੋ, ਪਿਆਜ਼ ਨੂੰ ਬਾਰੀਕ ਕੱਟ ਕੇ ਪਾ ਸਕਦੇ ਹੋ। 1 ਚਮਚ ਪਾ ਦਾਂਗੇ ਓਰੀਗੈਨੋ, 1 ਚਮਚ ਪਾ ਦਾਂਗੇ ਚਿਲੀ ਫਲੇਕਸ, 1 ਚਮਚ ਪਾ ਦਾਂਗੇ ਪੀਜ਼ਾ ਸੀਜ਼ਨਿੰਗ, 1 ਚਮਚ ਪਾ ਦਾਂਗੇ ਪੀਸਿਆ ਧਨੀਆ, ਸਵਾਦ ਅਨੁਸਾਰ ਪਾ ਦਾਂਗੇ ਇਸ 'ਚ ਨਮਕ। ਤੁਸੀਂ ਇਹ 'ਚ ਬਾਰੀਕ ਕੱਟਿਆ ਹਰਾ ਧਨੀਆ ਵੀ ਪਾ ਸਕਦੇ ਹੋ। ਹੁਣ ਬਾਈਂਡਿੰਗ ਲਈ ਪਾ ਦਾਂਗੇ ਇਹ 'ਚ 4 ਤੋਂ 5 ਚਮਚ ਬ੍ਰੈਡ ਕਰਮਸ ਦੇ। ਜੇ ਤੁਹਾਡੇ ਕੋਲ ਬ੍ਰੈਡ ਕਰਮਸ ਨਹੀਂ ਹੈ, ਤੁਸੀਂ ਬ੍ਰੈਡ ਨੂੰ ਲੈ ਕੇ ਨਾ ਉਹਨੂੰ ਮਿਕਸੀ ਜਾਰ 'ਚ ਪਾ ਕੇ ਪੀਸ ਕੇ ਪਾਊਡਰ ਬਣਾ ਕੇ ਪਾ ਸਕਦੇ ਹੋ। 2 ਚਮਚ ਪਾ ਦਾਂਗੇ ਇਹ 'ਚ ਕੌਰਨਫਲੋਰ ਦੇ। ਜੇ ਤੁਸੀਂ ਕੌਰਨਫਲੋਰ ਨਹੀਂ ਪਾਣਾ ਚਾਹੁੰਦੇ, ਤੁਸੀਂ ਇਸ ਜਗ੍ਹਾ ਤੇ ਨਾ ਪੋਹਾ ਲੈ ਕੇ ਉਹਨੂੰ ਮਿਕਸੀ ਚਲਾ ਕੇ ਉਹਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ, ਉਹ ਇੱਕ ਹੈਲਦੀ ਆਪਸ਼ਨ ਹੈ। ਹੁਣ ਸਾਰੀ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਾਂਗੇ। ਜੇ ਮਿਕਸ ਕਰਨ ਥੋੜ੍ਹਾ ਜਿਹਾ ਚਿਪਕੇ ਤੁਹਾਡੇ ਹੱਥਾਂ 'ਚ ਮਿਕਸਚਰ, ਤੁਸੀਂ ਆਇਲ ਨਾਲ ਹੱਥ ਨੂੰ ਗਰੀਸ ਕਰਕੇ ਵੀ ਮਿਕਸ ਕਰ ਸਕਦੇ ਹੋ। ਇਸ ਤਰੀਕੇ ਦਾ ਆਪਾਂ ਨਾ ਛੋਟਾ ਬੋਲ ਬਣਾ ਕੇ ਚੈੱਕ ਕਰ ਲਾਂਗੇ। ਅਗਰ ਬੋਲ ਬਣ ਗਿਆ ਪ੍ਰੋਪਰ, ਸਮਝ ਲਓ ਸਾਡਾ ਇਹ ਮਿਕਸਚਰ ਤਿਆਰ ਹੈ। ਹੁਣ ਇਹ 'ਚ ਮੈਂ 2 ਚਮਚ ਵੱਡੇ ਪਾ ਦਾਂਗੀ ਚੀਜ਼ ਦੇ। ਇਹ ਮੋਜ਼ਰੇਲਾ ਚੀਜ਼ ਹੈ, ਇਹ ਆਪਸ਼ਨਲ ਹੈ, ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਇੱਥੇ ਮੈਂ ਡਬਲ ਚੀਜ਼ ਬੋਲ ਬਣਾ ਕੇ ਤਿਆਰ ਕਰ ਰਹੀ ਹਾਂ, ਇਸ ਲਈ ਇਹ 'ਚ ਮੈਂ ਪਾ ਦਿੱਤਾ ਸੀਗਾ 2 ਚਮਚ ਭਰ ਕੇ, ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਿੱਤਾ ਸੀਗਾ। ਹੁਣ ਅਸੀਂ ਥੋੜ੍ਹਾ ਥੋੜ੍ਹਾ ਆਲੂ ਦਾ ਮਿਕਸਚਰ ਲਵਾਂਗੇ, ਉਹਨੂੰ ਪਹਿਲੇ ਗੋਲ ਕਰ ਲਾਂਗੇ, ਫਿਰ ਉਹਨੂੰ ਹੱਥ 'ਚ ਰੱਖ ਕੇ ਇਸ ਤਰੀਕੇ ਨਾਲ ਚਿਪਟਾ ਕਰ ਲਾਂਗੇ। ਇੱਕ ਕਟੋਰੀ ਦੀ ਸ਼ੇਪ ਅਸੀਂ ਬਣਾ ਦੇਵਾਂਗੇ। ਜਿਸ ਤਰ੍ਹਾਂ ਅਸੀਂ ਆਲੂ ਵਗੈਰਾ ਦੇ ਪਰੌਂਠੇ ਸਟਫ ਕਰਦੇ ਨਾ, ਉਸ ਤਰੀਕੇ ਨਾਲ ਕਟੋਰੀ ਸ਼ੇਪ ਬਣਾ ਕੇ 1 ਚਮਚ ਭਰ ਕੇ ਪਾ ਦਾਂਗੇ ਮੋਜ਼ਰੇਲਾ ਚੀਜ਼ ਦਾ। ਤੇ ਉਹਨੂੰ ਪਾ ਕੇ ਨਾ ਫਿਰ ਅਸੀਂ ਇਹਨੂੰ ਬੰਦ ਕਰ ਦਾਂਗੇ ਤੇ ਉਹਨੂੰ ਫਿਰ ਪ੍ਰੋਪਰ ਅਸੀਂ ਇੱਕ ਬੋਲ ਦੀ ਸ਼ੇਪ ਦੇ ਦੇਵਾਂਗੇ ਗੋਲ। ਇਸ ਤਰੀਕੇ ਦੀ ਹੀ ਪ੍ਰੋਪਰ ਸ਼ੇਪ ਦੇ ਕੇ ਇਹਨੂੰ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਕਿੰਨਾ ਸੋਹਣਾ ਲੱਗ ਰਿਹਾ। ਹੁਣ ਅਸੀਂ ਇਹਨੂੰ ਕੋਟ ਕਰਾਂਗੇ ਬ੍ਰੈਡ ਕਰਮਸ ਨਾਲ। ਅਗਰ ਤੁਸੀਂ ਸਲਰੀ ਨਾਲ ਵੀ ਕੋਟ ਕਰਨਾ ਚਾਹੁੰਦੇ, ਫਿਰ ਤੁਸੀਂ 2 ਚਮਚ ਮੈਦਾ, 2 ਚਮਚ ਕੌਰਨਫਲੋਰ ਦੀ ਸਲਰੀ ਬਣਾ ਕੇ ਤੇ ਉਹ 'ਚ ਡਿਪ ਕਰਕੇ ਫਿਰ ਤੁਸੀਂ ਬ੍ਰੈਡ ਕਰਮਸ ਡਿਪ ਕਰ ਸਕਦੇ ਹੋ, ਕੋਟ ਕਰ ਸਕਦੇ ਹੋ। ਤੇ ਉਹਨੂੰ ਹਲਕਾ ਹਲਕਾ ਟੈਪ ਕਰਕੇ ਨਾ ਹੀ ਜੋ ਬ੍ਰੈਡ ਕਰਮਸ ਐਕਸਟਰਾ ਹੈਗਾ ਉਹ ਨਿਕਾਲ ਦਾਂਗੇ। ਮੈਂ ਤੁਹਾਨੂੰ ਇੱਕ ਹੋਰ ਬਣਾ ਕੇ ਦਿਖਾ ਦਿੰਦੀ ਹਾਂ। ਥੋੜ੍ਹਾ ਮਿਕਸਚਰ ਲਵਾਂਗੇ ਆਲੂ ਦਾ, ਉਹਨੂੰ ਪਹਿਲੇ ਬੋਲ ਬਣਾ ਦਾਂਗੇ, ਫਿਰ ਹੱਥ 'ਚ ਨਾ ਇਸ ਤਰੀਕੇ ਨਾਲ ਕਟੋਰੀ ਦੀ ਸ਼ੇਪ ਦੇ ਦੇਵਾਂਗੇ। ਜਿਸ ਤਰ੍ਹਾਂ ਅਸੀਂ ਆਲੂ ਦੇ ਪਰਾਂਠੇ ਸਟਫ ਕਰਦੇ ਹਾਂ, ਕਟੋਰੀ ਸ਼ੇਪ ਦੇ ਕੇ ਉਹ 'ਚ ਰੱਖ ਦਾਂਗੇ ਮੋਜ਼ਰੇਲਾ ਚੀਜ਼। ਤੁਸੀਂ ਇਹ 'ਚ ਉਹਦੇ ਚੀਜ਼ ਕਿਊਬ ਵੀ ਲੈ ਸਕਦੇ ਹੋ, ਮੇਰੇ ਕੋਲ ਯਹੀ ਸੀ, ਇਸ ਲਈ ਮੈਂ ਇਹਦਾ ਹੀ ਇਸਤੇਮਾਲ ਕਰ ਰਹੀ ਹਾਂ। ਤੁਸੀਂ ਚੀਜ਼ ਕਿਊਬ ਵੀ ਲੈ ਸਕਦੇ ਹੋ। ਫਿਰ ਇਹਨੂੰ ਪ੍ਰੋਪਰ ਗੋਲ ਸ਼ੇਪ ਦੇ ਦਾਂਗੇ, ਇਹਨੂੰ ਬੰਦ ਕਰ ਦਾਂਗੇ ਚੰਗੀ ਤਰ੍ਹਾਂ। ਬ੍ਰੈਡ ਕਰਮਸ ਨਾਲ ਹੀ ਵਧੀਆ ਇਹਨੂੰ ਕੋਟ ਕਰ ਲਾਂਗੇ। ਟੈਪ ਟੈਪ ਕਰਕੇ ਐਕਸਟਰਾ ਸਾਰਾ ਬ੍ਰੈਡ ਕਰਮਸ ਅਸੀਂ ਨਿਕਾਲ ਦੇਵਾਂਗੇ। ਇਹ ਰੈਸਪੀ ਬਣਾਉਣ ਲਈ ਸਾਨੂੰ ਸਿਰਫ 15 ਤੋਂ 20 ਮਿੰਟ ਲੱਗਦੇ ਆ। 15 ਤੋਂ 20 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਘਰ ਦੇ ਬੇਸਿਕ ਸਮਾਨ ਤੋਂ ਹੀ ਬਣ ਕੇ ਤਿਆਰ ਹੁੰਦੀ ਹੈ। ਬੱਚਿਆਂ ਨੂੰ ਤੇ ਬਹੁਤ ਹੀ ਪਸੰਦ ਆਣੇ ਵਾਲੀ ਇਹ ਰੈਸਪੀ ਹੈ।
ਇਸੇ ਤਰੀਕੇ ਦੇ ਨਾਲ ਮੈਂ ਬਾਕੀ ਦੇ ਬੋਲ ਵੀ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਅਸੀਂ ਬਣਾ ਕੇ ਨਾ ਉਹਨੂੰ ਉਹਦੇ ਨਾਲ ਕੋਟ ਕਰ ਲਾਂਗੇ ਬ੍ਰੈਡ ਕ੍ਰਮਸ ਨਾਲ। ਇਹਦੇ ਨਾਲ ਅਸੀਂ ਬਣਾਵਾਂਗੇ ਬਹੁਤ ਹੀ ਟੇਸਟੀ ਵਾਲੀ ਚੀਜ਼ ਡਿਪ ਬਣਾ ਕੇ ਤਿਆਰ ਕਰਾਂਗੇ। ਤੁਸੀਂ ਉਹਨੂੰ ਮਿਓਨੀਸ ਵੀ ਬੋਲ ਸਕਦੇ ਹੋ, ਉਹ ਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਇੱਥੇ ਮੈਂ ਸਾਰੇ ਬੋਲਸ ਬਣਾ ਕੇ ਤਿਆਰ ਕਰ ਲਏ ਸੀ। ਤੁਸੀਂ ਇਸ ਤਰੀਕੇ ਦੇ ਬੋਲ ਬਣਾ ਕੇ ਨਾ ਫਰਿੱਜ 'ਚ ਸਟੋਰ ਕਰਕੇ 20 ਤੋਂ 25 ਦਿਨ ਲਈ ਵੀ ਰੱਖ ਸਕਦੇ, ਬਿਲਕੁਲ ਖਰਾਬ ਨਹੀਂ ਹੁੰਦੇ। ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖੋ। ਅਚਾਨਕ ਘਰ ਕੋਈ ਮਹਿਮਾਨ ਆਏ, ਤੁਹਾਨੂੰ ਸ਼ਾਮੀ ਛੋਟੀ ਮੋਟੀ ਭੁੱਖ ਲਈ ਤੁਸੀਂ ਇਹਨੂੰ ਨਿਕਾਲ ਕੇ ਫਰਾਈ ਕਰਕੇ ਇੰਜੋਏ ਕਰ ਸਕਦੇ ਹੋ। ਸਾਰੇ ਬੋਲਸ ਬਣਾ ਕੇ ਤਿਆਰ ਕਰ ਲਏ ਸੀ। ਇੱਧਰ ਹੁਣ ਅਸੀਂ ਬਣਾ ਲੈਣੇ ਮਿਓਨੀਸ। ਉਹਦੇ ਲਈ ਨਾ ਮੈਂ 15 ਮਿੰਟ ਪਹਿਲੇ ਗਰਮ ਪਾਣੀ 'ਚ 20 ਤੋਂ 25 ਕਾਜੂ ਟੁਕੜੇ ਲਏ ਸੀਗੇ, ਉਹਨੂੰ ਡਿਪ ਕਰਕੇ ਰੱਖ ਦਿੱਤੇ ਭਿਗੋ ਕੇ। ਉਹਨੂੰ ਨਿਕਾਲ ਕੇ ਮਿਕਸੀ ਜਾਰ 'ਚ ਪਾ ਦਾਂਗੇ। 2 ਚਮਚ ਪਾ ਦਾਂਗੇ ਹੰਕੜ ਦਹੀਂ, ਸਵਾਦ ਅਨੁਸਾਰ ਨਮਕ ਤੇ 2 ਚਮਚ ਪਾ ਦਾਂਗੇ ਮਿਓਨੀਸ, ਉਹ ਸੌਰੀ, ਚੀਜ਼ ਦੇ। ਜੇ ਮੈਂ ਮੋਜ਼ਰੇਲਾ ਚੀਜ਼ ਪਾਇਆ, ਤੁਸੀਂ ਕਿਊਬਸ ਵਾਲਾ ਵੀ ਪਾ ਸਕਦੇ ਹੋ। ਹੁਣ ਅਸੀਂ ਇਹਨੂੰ ਬਿਲਕੁਲ ਪੀਸ ਕੇ ਨਾ ਇਹਦਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਮੈਨੂੰ ਥੋੜ੍ਹਾ ਗਾੜ੍ਹਾ ਲੱਗ ਰਿਹਾ, ਮੈਂ 2 ਚਮਚ ਇਹ 'ਚ ਪਾ ਦਿਆਂਗੀ ਨਾਲ ਹੀ ਪਾਣੀ ਦੇ। ਫਿਰ ਦੁਬਾਰਾ ਇਹਨੂੰ ਪੀਸ ਲਵਾਂਗੇ। ਇਸ ਤਰੀਕੇ ਦਾ ਮੈਂ 2 ਚਮਚ ਪਾਣੀ ਪਾ ਕੇ ਇਹਨੂੰ ਪੀਸ ਲਿਆ ਸੀਗਾ। ਸਾਨੂੰ ਬੱਚਿਆਂ ਨੂੰ ਮਾਰਕੀਟ ਦਾ ਮਿਓਨੀਸ ਬਿਲਕੁਲ ਵੀ ਨਹੀਂ ਖਵਾਉਣਾ ਚਾਹੀਦਾ, ਉਹ ਸਾਡੇ ਹੈਲਥ ਲਈ ਬਿਲਕੁਲ ਹੀ ਵਧੀਆ ਨਹੀਂ ਹੈ। ਜੇ ਤੁਹਾਡੇ ਬੱਚੇ ਮਿਓਨੀਸ ਖਾਂਦੇ, ਫਿਰ ਤੁਸੀਂ ਇਸ ਤਰੀਕੇ ਦਾ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਮੇਰੇ ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ ਇਹ ਪਸੰਦ ਆਇਆ ਸੀਗਾ, ਖਾਣ 'ਚ ਬਹੁਤ ਹੀ ਟੇਸਟੀ। ਹੁਣ ਇਹਨੂੰ ਅਸੀਂ ਰੱਖ ਦੇਵਾਂਗੇ ਸਾਈਡ ਤੇ। ਹੁਣ ਅੱਜ ਅਸੀਂ ਬਣਾ ਰਹੇ ਹਾਂ ਡਬਲ ਚੀਜ਼ ਬੋਲ। ਅੱਜ ਅਸੀਂ ਡੀਪ ਫਰਾਈ ਨਹੀਂ ਕਰ ਰਹੇ, ਅੱਜ ਅਸੀਂ ਇੱਥੇ ਬਣਾ ਕੇ ਤਿਆਰ ਕਰਾਂਗੇ ਅੱਪੇ ਪੈਨ 'ਚ। ਇਹ ਮੈਂ ਲੈ ਕੇ ਆਈ ਸੀ ਮਾਰਕੀਟ ਤੋਂ ਅੱਪੇ ਪੈਨ। ਮੈਂ ਸੋਚਿਆ ਚਲੋ ਅੱਜ ਇਹਦਾ ਮਹੂਰਤ ਵੀ ਕਰ ਦਿੰਦੇ ਹਾਂ ਤੇ ਅੱਜ ਅੱਪੇ ਪੈਨ 'ਚ ਬਣਾ ਕੇ ਤਿਆਰ ਕਰਨੇ ਆ। ਇਹਨੂੰ ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਹਮਣੇ ਅਨਬਾਕਸਿੰਗ ਕੀਤੀ ਹੈ। ਸਭ ਤੋਂ ਪਹਿਲਾਂ ਅਸੀਂ ਇਹਨੂੰ ਕਰੀ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਤੇ ਮੈਂ ਧੋ ਲਿਆ ਸੀਗਾ। ਚਲੋ ਫਿਰ ਬਣਾਉਂਦੇ ਅੱਪੇ ਪੈਨ 'ਚ ਅੱਜ ਆਪਣੇ ਡਬਲ ਚੀਜ਼ ਬੋਲ। ਸਭ ਤੋਂ ਪਹਿਲੇ ਅੱਪੇ ਪੈਨ ਨੂੰ ਗੈਸ ਤੇ ਰੱਖਤਾ ਸੀ। ਜਦੋਂ ਚੰਗਾ ਗਰਮ ਹੋ ਜਾਏਗਾ ਨਾ, ਇਹ 'ਚ ਅੱਧਾ ਅੱਧਾ ਚਮਚ ਪਾ ਦਾਂਗੇ ਕੁਕਿੰਗ ਆਇਲ। ਤੁਸੀਂ ਦੇਸੀ ਘਿਓ ਵਿੱਚ ਪਾ ਸਕਦੇ ਹੋ, ਮੈਂ ਕੁਕਿੰਗ ਆਇਲ 'ਚ ਬਣਾ ਕੇ ਤਿਆਰ ਕਰਾਂਗੀ। ਇਹ ਅੱਧੇ ਚਮਚ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਸਾਰੇ ਬੋਲਸ ਅਸੀਂ ਰੱਖ ਦੇਵਾਂਗੇ। ਇੱਕ ਵਾਰ 'ਚ 11 ਤੋਂ 12 ਚ ਬੋਲਸ ਆ ਜਾਂਦੇ ਨੇ। ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਹੀ ਇਹਨੂੰ ਸੇਕਾਂਗੇ। ਜਦੋਂ ਨੀਚੋਂ ਚੰਗੀ ਤਰ੍ਹਾਂ ਸਿੱਕ ਜਾਣਗੇ ਨਾ 30 ਸੈਕਿੰਡ ਬਾਅਦ, ਫਿਰ ਅਸੀਂ ਇਹਦੀ ਸਾਈਡ ਚੇਂਜ ਕਰ ਦਾਂਗੇ। ਇਹਨੂੰ ਦੋਨਾਂ ਸਾਈਡਾਂ ਹੀ ਚੰਗੀ ਤਰ੍ਹਾਂ ਨੂੰ ਸੇਕ ਲਵਾਂਗੇ। ਤੁਸੀਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਬਟ ਅੱਜ ਮੈਂ ਅੱਪੇ ਪੈਨ 'ਚ ਇਹਨੂੰ ਬਣਾ ਕੇ ਤਿਆਰ ਕਰ ਰਹੀ ਹਾਂ ਤਾਂ ਕਿ ਮੇਰੇ ਅੱਪੇ ਪੈਨ ਦਾ ਮਹੂਰਤ ਵੀ ਨਿਕਲ ਜਾਏ। ਤੁਸੀਂ ਦੇਖ ਰਹੇ ਹੋਗੇ ਚੀਜ਼ ਕਾਫੀ ਇਹਦਾ ਮੈਲਟ ਹੋ ਰਿਹਾ ਸੀਗਾ, ਬਹੁਤ ਹੀ ਯਮੀ ਟੇਸਟੀ ਬਣ ਕੇ ਇਹ ਤਿਆਰ ਹੋਏ ਸੀ। ਮੇਰੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਏ ਸੀ। ਮੇਰੇ ਛੱਡੋ, ਤੁਹਾਡੇ ਬੱਚਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਆਣੇ ਵਾਲੀ ਜੇ ਰੈਸਪੀ ਹੈ।
ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਵੀ ਆਇਆ ਸੀ, ਬਹੁਤ ਵਧੀਆ ਪ੍ਰੋਪਰ ਜੇ ਸੇਕ ਗਿਆ ਸੀ। ਹੁਣ ਅਸੀਂ ਇਹਨੂੰ ਇੱਕ ਇੱਕ ਕਰਕੇ ਟਿਸ਼ੂ ਪੇਪਰ 'ਚ ਵੀ ਨਿਕਾਲ ਦੇਵਾਂਗੇ। ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਹੀ ਸੇਕਣਾ, ਹਾਈ ਫਲੇਮ ਤੇ ਬਿਲਕੁਲ ਵੀ ਨਾ ਸੇਕਣਾ। ਬਹੁਤ ਹੀ ਯਮ ਬਣ ਕੇ ਤਿਆਰ ਹੁੰਦੇ ਆ। ਬੱਚੇ ਛੱਡੋ, ਮੇਰੇ ਘਰ 'ਚ ਵੱਡਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਇਹ ਪਸੰਦ ਆਏ ਸੀਗੇ। ਜੋ ਇਹਨਾਂ ਮੈਂ ਮਿਓਨੀਸ ਬਣਾਈ ਸੀ, ਉਹਦੇ ਨਾਲ ਤੇ ਬਹੁਤ ਹੀ ਜ਼ਿਆਦਾ ਪਸੰਦ ਆਏ ਸੀ। ਇਹ ਮੇਰੇ ਅੱਜ ਤੁਹਾਨੂੰ ਕਿੱਦਾਂ ਦੇ ਲੱਗੇ ਚੀਜ਼ ਬੋਲ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਤੁਹਾਨੂੰ ਤੋੜ ਕੇ ਵੀ ਚੈੱਕ ਕਰਾ ਦੇਣੀ, ਹਾਲੇ ਬਹੁਤ ਜ਼ਿਆਦਾ ਗਰਮ ਹੈ। ਅੰਦਰੋਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਚੀਜ਼ੀ ਸੀਗਾ, ਬਿਲਕੁਲ ਮੈਲਟ ਹੋ ਚੁੱਕਾ ਸੀ। ਮੇਰੇ ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਹੈ। ਬੱਚਿਆਂ ਨੂੰ ਵੈਸੇ ਵੀ ਐਸੀ ਚੀਜ਼ਾਂ ਹੀ ਜ਼ਿਆਦਾ ਪਸੰਦ ਆਉਂਦੀਆਂ ਨੇ। ਹੁਣ ਵੱਡਿਆਂ ਲਈ ਵੀ ਸਰਵ ਕਰ ਦਿੰਦੇ ਹਾਂ। ਪਲੇਟਿੰਗ ਕਰ ਲੈਣੇ। ਮੈਂ ਚੀਜ਼ ਬੋਲ ਰੱਖ ਦਿੱਤੇ ਸੀ, ਉੱਪਰ ਅਸੀਂ ਇਹਨੂੰ ਗਾਰਨਿਸ਼ ਕਰ ਦਾਂਗੇ। ਜੋ ਇਹ ਮਿਓਨੀਸ ਬਣਾ ਕੇ ਰੱਖੀ ਸੀ ਨਾ, ਚੀਜ਼ ਡਿਪ, ਉਹਦੇ ਨਾਲ ਅਸੀਂ ਇਹਨੂੰ ਗਾਰਨਿਸ਼ ਕਰਾਂਗੇ। ਇਹ ਠੰਡੇ ਹੋਣ ਤੋਂ ਬਾਅਦ ਹੀ ਬਹੁਤ ਹੀ ਟੇਸਟੀ ਲੱਗਦੇ ਨੇ। ਮੇਰੇ ਅੱਜ ਚੀਜ਼ ਬੋਲ ਤੁਹਾਨੂੰ ਕਿੱਦਾਂ ਲੱਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਥੋੜ੍ਹੇ ਚੰਗੇ ਲੱਗੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਉੱਪਰ ਥੋੜ੍ਹਾ ਗਾਰਨਿਸ਼ ਕਰਤਾ ਸੀ ਚਿੱਲੀ ਫਲੇਕਸ ਤੇ ਓਰੀਗੈਨੋ ਦੇ ਨਾਲ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਸੀ। ਫਿਰ ਮਿਲਦੇ ਇੱਕ ਨਵੀਂ ਵੀਡੀਓ ਨਾਲ। Take care.